ਬਾਈ, ਵੀਡੀਓ ਪੂਰੇ ਧਿਆਨ ਨਾਲ ਦੇਖਿਓ। ਕਿਸਾਨ ਅੰਦੋਲਨ ਦੇ ਦੌਰਾਨ ਕੁਝ ਚੀਜ਼ਾਂ ਅਜਿਹੀਆਂ ਹੋਈਆਂ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ ਸੀਗੀਆਂ। ਮੈਂ ਤੁਹਾਡੇ ਤੋਂ ਸਵਾਲ ਕਰਦਾ ਕਿ ਹਿੰਦੂ ਧਰਮ ਦੇ ਉੱਤੇ ਸਵਾਲ ਚੱਕਣਾ ਕਿੰਨਾ ਕੁ ਜਾਇਜ਼ ਸੀਗਾ ਕਿ ਤੁਹਾਡੇ ਚੌਲ ਮੁੱਕ ਜਾਣਗੇ, ਉੱਥੋਂ ਆਹ ਨਹੀਂ ਹੋਣਾ। ਵਿੱਚ ਕੁਝ ਵੀਡੀਓ ਵਾਇਰਲ ਹੋ ਰਹੀਆਂ ਕਿ ਟੋਪੀ ਵਾਲਿਓ ਤੁਸੀਂ ਇਹ ਨਹੀਂ ਕਰ ਸਕਦੇਗੇ, ਇਹ ਚੌਲ ਖਾਣੀ ਜਾਤ ਫਲਾਨਾ। ਤਾਂ ਵਿੱਚੋਂ ਇੱਕ ਰਿਪਲਾਈ ਸਾਹਮਣੇ ਆਇਆ, ਇਹ ਤੁਸੀਂ ਸੁਣਿਓ।
ਪਿਛਲੇ ਦਿਨੀ ਅੰਦੋਲਨ ਦੇ ਵਿੱਚੋਂ ਇੱਕ ਬੰਦੇ ਦੀ ਵੀਡੀਓ ਵਾਇਰਲ ਹੋਈ ਹੈ, ਜੋ ਸਾਡੇ ਹਿੰਦੂ ਸਮਾਜ, ਚੌਲ, ਭੰਡਾਰੇ, ਪੰਡਤਾਂ ਨੂੰ ਲੈ ਕੇ ਕੋਈ ਟਾਰਗੇਟ ਕਰਦੀ ਨਜ਼ਰ ਆਉਂਦੀ ਹੈ। ਮੈਂ ਉਸ ਬੰਦੇ ਨੂੰ ਆਖਣਾ ਚਾਹੁੰਦਾ ਵੀ ਧਰਨਾ ਸਾਨੂੰ ਦੱਸ ਪੁੱਛ ਕੇ ਨਹੀਂ ਲੱਗਿਆ ਅਤੇ ਸਾਨੂੰ ਨਾਲ ਕਿਸੇ ਨੇ ਰਲਾਇਆ ਕੋਈ ਨਹੀਂ ਹੈ। ਸਾਡਾ ਉਸ ਵੀਡੀਓ ਦੇ ਵਿੱਚ ਮਤਲਬ ਸਾਨੂੰ ਟਾਰਗੇਟ ਕਰਨ ਦਾ ਮਤਲਬ ਕੀ ਹੋਇਆ ਤੇਰਾ? ਦੂਜੀ ਗੱਲ, ਪੰਡਤਾਂ ਦੇ ਚੌਲਾਂ ਦੀ ਜਿਹੜੀ ਤੂੰ ਗੱਲ ਕਰਦਾ, ਚੌਲ ਮੁੱਕ ਜਾਣਗੇ, ਸਾਡੇ ਚੌਲ ਚੂਲ ਨਹੀਂ ਮੁੱਕਦੇ। ਸਾਡੇ ਦਾਨ ਨਾਲ ਤਾਂ ਧਰਮਸ਼ਾਲਾਵਾਂ, ਗਊਸ਼ਾਲਾਵਾਂ, ਸਰਕਾਰਾਂ ਚੱਲਦੀਆਂ, ਅਰਥ ਵਿਵਸਥਾ ਚੱਲਦੀ ਸਾਡੇ ਟੈਕਸ ਦਿੱਤੇ ਨਾਲ। ਸਾਡੇ ਜਦੋਂ ਟੋਡਰ ਮੱਲ ਵਰਗੇ, ਸਤੀ ਦਾਸ ਮਤੀ ਦਾਸ ਵਰਗੇ, ਬੰਦਾ ਬਹਾਦਰ ਬੈਰਾਗੀ ਵਰਗੇ, ਲਛਮਣ ਦਾਸ ਬੈਰਾਗੀ ਵਰਗੇ ਹੋਏ ਹੈ, ਜਿਹੜੇ ਕਿ ਤੁਸੀਂ ਕਦੇ ਵੀ ਬਣ ਨਹੀਂ ਸਕਦੇ ਹੋ। ਤੀਜੀ ਗੱਲ ਇਹ ਹੈ ਵੀ ਸਾਨੂੰ ਤੁਸੀਂ ਇਸ ਗੱਲ ਦੇ ਨਾਂ 'ਤੇ ਆਪਣਾ ਟਾਰਗੇਟ ਕਿਉਂ ਕਰਦੇ ਹੋ? ਤੁਸੀਂ ਆਪਦਾ ਭੰਡਾਰੇ ਲਾਓ ਜਾਂ ਨਾ ਲਾਓ, ਅਸੀਂ ਤਾਂ ਦਾਨ ਦੇਣ ਲੱਗੇ ਮੰਦਰ, ਮਸਜਿਦ ਅਤੇ ਗੁਰਦੁਆਰਾ ਵੀ ਕਦੇ ਨਹੀਂ ਦੇਖਿਆ। ਅਸੀਂ ਫਰਕ ਨਹੀਂ ਕਰਦੇ ਕਿਸੇ ਚੀਜ਼ 'ਚ। ਤੂੰ ਸਾਨੂੰ ਮੱਲੋ ਮੱਲੀ ਆਪਦੀਆਂ ਫੁਕਰੀਆਂ ਮਾਰ, ਜੋ ਮਰਜ਼ੀ ਮਾਰ, ਸਾਨੂੰ ਕੋਈ ਇਤਰਾਜ਼ ਨਹੀਂ ਹੈ, ਪਰ ਸਾਡਾ ਬਿਨਾਂ ਬੁਲਾਏ ਸਾਡੇ ਬੇਮਤਲਬ ਸਾਡੇ ਸਮਾਜ ਨੂੰ ਟਾਰਗੇਟ ਕਰਨ ਦੀ ਲੋੜ ਨਹੀਂ ਹੈ, ਭੰਡਾਰੇ ਨੂੰ ਕਹਿਣ ਦੀ ਲੋੜ ਨਹੀਂ ਹੈ। ਸਾਡੇ ਚੌਲ ਨਾ ਮੁੱਕਿਆ ਨਾ ਮੁੱਕਣ, ਤੇਰੇ ਵਰਗੇ ਦਾ ਬਲਕਿ ਲੋਕਾਂ ਦੇ ਸੌਆਂ ਦੇ ਤੁਸੀਂ ਪੈਸੇ ਦੇਣੇ ਹੋਣਗੇ, ਅਸੀਂ ਤਾਂ ਲੈਣੇ ਹੈ, ਦੇਣੇ ਕਿਸੇ ਦੇ ਨਹੀਂ ਹੈ। ਇਹ ਸਾਡੀ ਆਪਦੀ ਅਣਖ ਹੈ, ਤੁਹਾਡੀ ਆਪਦੇ ਹਿਸਾਬ ਨਾਲ ਅਣਖ ਹੈ। ਸੋ ਤੈਨੂੰ ਪਰਟੀਕੂਲਰ ਮੈਂ ਜਵਾਬ ਦਿੱਤਾ ਕਿਉਂਕਿ ਤੂੰ ਸਾਨੂੰ ਟਾਰਗੇਟ ਕੀਤਾ। ਤੂੰ ਆਪਦਾ ਆਪਦਾ ਉੱਲੂ ਸਿੱਧਾ ਰੱਖ, ਜੋ ਮਰਜ਼ੀ ਕਰਨਾ ਕਰ, ਲੇਕਿਨ ਸਾਡੇ ਸਮਾਜ ਨੂੰ, ਸਾਡੇ ਭੰਡਾਰੇ ਬਾਰੇ, ਸਾਡੇ ਮੰਦਰ ਬਾਰੇ, ਸਾਡੇ ਵੱਲ।
ਇਸ ਤਰ੍ਹਾਂ ਦੇ ਬਹੁਤ ਵੀਡੀਓ ਵਾਇਰਲ ਹੋ ਰਹੇ ਆ ਕਿ ਜਿਹੜੇ ਸਿੱਧੇ ਦੇ ਸਿੱਧੇ ਧਰਮ ਨੂੰ ਟਾਰਗੇਟ ਕੀਤਾ ਜਾ ਰਿਹਾ ਗਾ। ਮੈਨੂੰ ਇਹ ਨਹੀਂ ਸਮਝ ਆਉਂਦੀ, ਪ੍ਰੋਟੈਸਟ ਸਰਕਾਰ ਵਿਰੁੱਧ ਆ ਤਾਂ ਸਰਕਾਰ ਕੋਈ ਧਰਮ ਨਹੀਂ ਹੈਗੀ। ਤਾਂ ਆਪਣੇ ਬਿਲਕੁਲ ਆਪਣੇ ਨਾਲ ਹਿੰਦੂ ਭਾਈਚਾਰੇ ਦੇ ਲੋਕ ਖੜ੍ਹੇ ਆ, ਕਿਸਾਨ ਖੜ੍ਹੇ ਆ, ਹਿਮਾਚਲ ਤੋਂ ਖੜ੍ਹੇ ਆ, ਹਰਿਆਣੇ ਤੋਂ ਖੜ੍ਹੇ ਆ, ਯੂਪੀ ਤੋਂ ਖੜ੍ਹੇ ਆ। ਤਾਂ ਸਿੱਧਾ ਸਿੱਧਾ ਇਹ ਟਾਰਗੇਟ ਕਿਉਂ ਕਰ ਰਹੇ ਆ ਲੋਕ ਕੁਝ ਕਿ ਤੁਹਾਡੇ ਚੌਲ ਨਹੀਂ ਮੁੱਕਣੇ, ਪੰਡਤਾਂ ਦਾ ਇਹ ਨਹੀਂ ਹੋਣਾਗਾ, ਇਹ ਟੋਪੀ ਵਾਲੀ ਜਾਤ, ਇਹ ਚੌਲ ਖਾਣੀ ਜਾਤ। ਇਹ ਚੀਜ਼ਾਂ ਕਿੱਧਰ ਨੂੰ ਜਾਂਦੀਆਂ? ਆਪਾਂ ਕੋਈ ਧਰਮ ਯੁੱਧ ਤਾਂ ਲੜ ਨਹੀਂ ਰਹੇ ਕਿਸੇ ਨਾਲ, ਕੋਈ ਕੋਈ ਇਹ ਕੋਈ ਹਿੰਦੂ ਸਿੱਖ ਦੀ ਤਾਂ ਕੋਈ ਲੜਾਈ ਹੈ ਨਹੀਂ ਗੀ। ਇਹ ਇੱਕ ਕਿਸਾਨ ਤੇ ਸਰਕਾਰ ਦਾ ਪ੍ਰੋਟੈਸਟ ਆ, ਸਰਕਾਰ ਦੇ ਵਿਰੁੱਧ ਆ ਕਿ ਸਾਨੂੰ ਆਹ ਮੰਗਾਂ ਚਾਹੀਦੀਆਂ ਏ, ਇਹ ਤੁਸੀਂ ਸਾਨੂੰ ਦਿਓ। ਲੋਕਤੰਤਰੀ ਦੇ ਵਿੱਚ ਇਹ ਚੀਜ਼ਾਂ, ਡੈਮੋਕ੍ਰੇਸੀ ਦੇ ਵਿੱਚ ਲੋਕਾਂ ਦੇ ਹੱਕ ਹੁੰਦੇ ਆ ਸਵਾਲ ਕਰਨੇ, ਆਪਣੇ ਹੱਕ ਲੈਣੇ। ਅੱਗੇ ਜੋ ਹੁੰਦਾ ਉਹ ਬਾਅਦ ਦੀ ਗੱਲ ਆ।
ਠੀਕ ਹੈ ਨਾ? ਤਾਂ ਕਿਸਾਨ ਤੇ ਸਰਕਾਰ, ਇਹ ਦੋ ਚੀਜ਼ਾਂ ਏ। ਤਾਂ ਇਹਦੇ ਵਿੱਚ ਕਿਸੇ ਦੇ ਧਰਮ ਨੂੰ ਕਿਉਂ ਘਸੀਟਿਆ ਜਾ ਰਿਹਾ ਹੈਗਾ? ਮੈਂ ਇਹ ਸਵਾਲ ਤੁਹਾਡੇ ਤੋਂ ਕਰਦਾ ਗਾ, ਮੈਨੂੰ ਤੁਸੀਂ ਦੱਸੋ ਕਿ ਇਹ ਚੀਜ਼ਾਂ ਕਿਉਂ ਹੋ ਰਹੀਆਂ, ਇਹ ਜ਼ਰੂਰੀ ਹੈ ਵਿੱਚ ਕਰਨੀਆਂ? ਸਾਰੇ ਸਾਰੇ ਧਰਮਾਂ ਦੇ ਲੋਕ ਕਿਸਾਨ ਆ ਵਿੱਚ ਜੁੜੇ ਹੋਏ ਆ ਅੰਦੋਲਨ ਦੇ ਵਿੱਚ, ਤਾਂ ਉਹਦੇ ਵਿੱਚ ਕਿਸੇ ਧਰਮ ਨੂੰ ਟਾਰਗੇਟ ਕਰਨਾ, ਬਹੁਤ ਲੋਕ ਸਿੱਖ ਧਰਮ ਨੂੰ ਪਿਆਰ ਕਰਦੇ ਆ, ਸਤਿਕਾਰ ਕਰਦੇ ਆ, ਅਤੇ ਉਹਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਹੋਣੀਆਂ ਕਿੰਨੀਆਂ ਕੁ ਸਹੀ ਆ? ਤੁਸੀਂ ਮੈਨੂੰ ਸੋਚ ਕੇ ਜਵਾਬ ਦਿਓ, ਇਹ ਪ੍ਰੋਟੈਸਟ ਕਿਹਦੇ ਵਿਰੁੱਧ ਲੜਿਆ ਜਾ ਰਿਹਾ ਗਾ? ਪ੍ਰੋਟੈਸਟ ਨੂੰ ਇੱਕ ਇੱਕ ਹੋਰ ਹੀ ਤਰੀਕੇ ਨਾਲ ਮਤਲਬ ਪੇਸ਼ ਕੀਤਾ ਜਾ ਰਿਹਾ ਕਿ ਜਿਵੇਂ ਕੋਈ ਧਾਰਮਿਕ ਲੜਾਈ ਹੋਵੇ। ਠੀਕ ਆ, ਮੈਨੂੰ ਨਹੀਂ ਪਤਾ ਇਹ ਗੱਲਾਂ ਦੇ ਕੀ ਮਤਲਬ ਆ। ਤੁਸੀਂ ਦੇਖੋ, ਸਿੰਪਲ ਚੀਜ਼ ਆ, ਕਿਸਾਨ ਤੇ ਸਰਕਾਰ ਵਿੱਚ ਧਾਰਮਿਕ ਗੱਲਾਂ ਕੌਣ ਘਸੋੜ ਰਿਹਾ, ਕਿਸ ਗੱਲੋਂ ਘਸੋੜ ਰਿਹਾ ਗਾ? ਕਿਸੇ ਧਰਮ ਨਾਲ ਤਾਂ ਇਹ ਲੜਾਈ ਕੋਈ ਕਰਨ ਨਹੀਂ ਜਾ ਰਹੇ ਆਪਾਂ, ਠੀਕ ਹੈ? ਕਿਸਾਨਾਂ ਦੀ ਲੜਾਈ ਸਿੱਧੀ ਇੱਕ ਸਰਕਾਰ ਦੇ ਨਾਲ ਆ। ਤਾਂ ਇਹ ਵਿੱਚ ਨਫ਼ਰਤ ਦੀਆਂ ਗੱਲਾਂ ਬਾਅਦ ਦੇ ਵਿੱਚ ਲੋਕ ਰਿਪਲਾਈ ਰਿਪਲਾਈ ਕਰਦੇ ਆ, ਅਲੱਗ-ਅਲੱਗ ਤਰ੍ਹਾਂ ਦਾ ਰੋਸ ਹੁੰਦਾ ਲੋਕਾਂ ਦੇ ਵਿੱਚ। ਜਿਹੜੇ ਇਨੋਸੈਂਟ ਲੋਕ ਆ, ਜਿਹੜੇ ਇਸ ਗੱਲਾਂ ਦੇ ਵਿੱਚ ਇਨਵੋਲਵ ਨਹੀਂ, ਜਿਹੜੇ ਸਿੱਖ ਧਰਮ ਦਾ ਬਹੁਤ ਸਤਿਕਾਰ ਕਰਦੇ ਆ, ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਲੋਕ ਸੁਣਦੇ, ਉਹਨਾਂ ਦੇ ਹਿਰਦੇ, ਉਹਨਾਂ ਦੇ ਦਿਲ ਦੁਖਦੇ ਆ ਕਿ ਅਸੀਂ ਕਿੰਨਾ ਪਿਆਰ ਕਰਦੇ ਇਹਨਾਂ ਲੋਕਾਂ ਨੂੰ, ਇਹ ਸਾਡੇ ਵਿਰੁੱਧ ਕੀ ਬੋਲਦੇ ਆ। ਜੇ ਉੱਧਰੋਂ ਕੋਈ ਇਸ ਤਰ੍ਹਾਂ ਦੀ ਗੱਲ ਬੋਲੀ ਗਈ ਹੋਵੇ ਕਿ ਤੁਸੀਂ ਆਏ, ਤੁਸੀਂ ਪੱਗਾਂ ਵਾਲੇ ਆਏ, ਤੁਸੀਂ ਸਿੱਖ ਆਏ, ਤਾਂ ਫਿਰ ਇਹ ਗੱਲਾਂ ਦੇ ਜਵਾਬ ਦੇਣੇ ਬਣਦੇ ਆ। ਜਦੋਂ ਮਾਮਲਾ ਹੀ ਸਾਰਾ ਇੱਕ ਕਿਸਾਨ ਅਤੇ ਸਰਕਾਰ ਦੇ ਵਿੱਚ ਆ ਅੰਦੋਲਨ ਦਾ, ਤਾਂ ਇਹ ਗੱਲਾਂ ਦਾ ਵਿੱਚ ਕੀ ਮਤਲਬ ਹੋਇਆ? ਇਹ ਇਸ ਤਰ੍ਹਾਂ ਦੇ ਜਿਹੜੇ ਲੋਕ ਵਿੱਚ ਸ਼ਾਮਲ ਆ, ਤੁਸੀਂ ਦੱਸੋ ਇਹ ਕੌਣ ਲੋਕ ਆ? ਕੀ ਇਹਨਾਂ ਨੂੰ ਇਹਨਾਂ ਚੀਜ਼ਾਂ ਦੇ ਵਿੱਚ, ਅੰਦੋਲਨ ਦੇ ਵਿੱਚ ਹੋਣਾ ਚਾਹੀਦਾ ਹੈਗਾ? ਇਹਨਾਂ ਦੀ ਕੀ ਭੂਮਿਕਾ ਹੈ? ਕਮੈਂਟ ਕਰਕੇ ਆਪਣਾ ਜਵਾਬ ਦਿਓ ਜੀ। ਆਪਾਂ ਮਿਲਦੇ ਨੈਕਸਟ ਵੀਡੀਓ ਵਿੱਚ। ਤੁਸੀਂ ਦੇਖ ਰਹੇ ਆ Punjabi Status Guru.